ਸਿਰਾ ਸ਼ੀਲੂ ਹਰਿਆਣਾ ਵਾਲਾ, ਟਿੰਕੂ ਬਲਹਾਰਾ, ਟਿੰਕੂ ਬਲਹਾਰਾ, ਟਿੰਕੂ ਬਲਹਾਰਾ, ਟਿੰਕੂ ਬਲਹਾਰਾ।
ਇੱਥੇ ਰੱਖ। ਓ ਬਈ ਵਾਹ, ਨਹੀਂ ਇੱਕ ਪਾਸੇ ਸੀਲੂ ਤੇ ਦੂਜੇ ਪਿਆਰ ਪਿਆਰ
ਪੁੱਤ ਪਿੰਦੂ ਆ ਗਿਆ ਸੱਜਣਾ।
ਤੇ ਪਿੰਦੂ ਦਤਾਲ ਵਾਲਾ, ਉਧਰੋਂ ਮੇਜਰ ਕੋ ਸੇੜੀ ਵਾਲਾ ਕਹਿੰਦਾ ਸਰਦਾਰ ਤਜਿੰਦਰ ਸਿੰਘ ਜੀ ਵੱਡਾ ਖੇਡ ਸਕੱਤਰ, ਉਹਨਾਂ ਦਾ ਬਹੁਤ ਵੱਡਾ ਉਦਮਾ, ਬਹੁਤ ਵੱਡਾ ਉਪਰਾਲਾ। ਇੱਕ ਪਾਸੇ ਸੀਲੂ ਆ, ਉਹ ਬਾਹੂ ਅਕਬਰਪੁਰ ਦੀ ਧਰਤੀ ਦਾ, ਤੇ ਦੂਜੇ ਪਾਸੇ ਪਿੰਦੂ ਆ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਉਹ ਥੱਪੜਾਂ ਦਾ ਖੜਕਾ, ਉਹ ਖੜਕਾ ਦੜਕਾ ਕਬੱਡੀ ਦਾ। ਆ ਸੀਲੂ ਆ, ਉਹ ਪਿੰਦੂ ਆ, ਉਹ ਸ਼ੇਰ ਸਿੰਘ ਪਹਿਲਵਾਨ ਦਾ ਮੁੰਡਾ ਆ। ਇਹ ਆ ਇਹ ਆ ਇਹ ਆ ਇਹ ਇੱਥੇ ਰੱਖ ਓਏ ਕਿ ਕੋਠੇ ਤੇ ਡੱਬੀਆਂ ਨੇ, ਮਾਰ ਕੇ ਚਪੇੜਾਂ ਪੁੱਛਦਾ ਮੈਂ ਤੇਰੇ ਕਿੱਥੇ ਕਿੱਥੇ ਵੱਜੀਆਂ ਨੇ। ਨੰਬਰ ਜਿਹੜਾ ਰੇਡਰ ਦਾ ਇਹ ਲੈ ਗਿਆ ਸੰਧੂਆ। ਹੁਣ ਖੜਕਾ ਦੜਕਾ ਹੋਊ ਰੇਡ ਤੇ, ਆ ਰੇਡ ਤੇ,
ਹੋਰ ਖੜਕਾ ਦੜਕਾ ਹੋਊ ਤੇ ਦੋ ਹਜ਼ਾਰ ਜੱਫੇ ਦਾ
ਆ ਰੇਡ ਤੇ, ਆ ਰੇਡ ਤੇ ਖੜਕਾ ਦੜਕਾ ਹੋਊ, ਆ ਰੇਡ ਤੇ ਖੜਕਾ ਦੜਕਾ ਹੋਊ। ਉਹ ਹੋ ਗਿਆ, ਉਹ ਹੋ ਗਿਆ, ਉਹੀ ਗੱਲ ਹੋ ਗਈ। ਉਹ ਬੱਲੇ ਬੱਲੇ, ਉਹ ਬੱਲੇ ਬੱਲੇ, ਉਹ ਬੱਲੇ ਬੱਲੇ, ਉਹ ਖੜਕਾ, ਉਹ ਦੜਕਾ ਇੱਥੇ ਰੱਖ।
ਥੱਪੜ ਫਾਈਟ ਸਿਰਾ ਐਂਡ ਐਂਡ ਸਿਰਾ ਸ਼ੀਲੂ ਹਰਿਆਣਾ ਵਾਲਾ, ਟਿੰਕੂ ਬਲਹਾਰਾ, ਟਿੰਕੂ ਬਲਹਾਰਾ, ਟਿੰਕੂ ਬਲਹਾਰਾ, ਟਿੰਕੂ ਬਲਹਾਰਾ।
ਓ ਬਈ ਵਾਹ, ਨਹੀਂ ਇੱਕ ਪਾਸੇ ਸੀਲੂ ਤੇ ਦੂਜੇ ਪਿਆਰ ਪਿਆਰ
ਦੇ ਕੇ ਪਿਆਰ ਨਾਲ, ਪਿਆਰ ਨਾਲ। ਐ ਨਹੀਂ, ਇਹ ਕਬੱਡੀ ਆ, ਕਿਸੇ ਨੇ ਵਾਧੂ ਨਹੀਂ ਜਾਣਾ। ਕੋਈ ਗੱਲ ਨਹੀਂ, ਇਹ ਭਰਾ ਨੇ ਖੇਡਦੇ ਆ, ਮਾੜਾ ਮੋਟਾ ਹੋ ਜਾਂਦਾ, ਪਰ ਵਾਧੂ ਕਿਸੇ ਨੇ ਵਿੱਚ ਨਹੀਂ ਜਾਣਾ।
ਪਿਆਰ ਨਾਲ, ਪਿਆਰ ਨਾਲ।
ਰੈੱਡ ਕਾਰਡ ਫੈਡਰੇਸ਼ਨ ਵੱਲੋਂ ਜਿਹੜਾ ਦਿਖਾਇਆ ਗਿਆ ਹੈ ਸ਼ੀਲੂ ਨੂੰ ਰੈੱਡ ਕਾਰਡ, ਤੇ ਉਧਰ ਪਿੰਦੂ ਲਈ ਵੀ।
ਤੇ ਰੈੱਡ ਕਾਰਡ ਜਿਹੜਾ ਫੈਡਰੇਸ਼ਨ ਵੱਲੋਂ ਸੀਲੂ ਸਿਆਂ ਤੈਨੂੰ ਦਿਖਾਇਆ ਗਿਆ ਐ ਨਹੀਂ। ਤੇ ਦੋ ਖਿਡਾਰੀਆਂ ਨੂੰ ਪੰਜ ਪੰਜ ਮਿੰਟਾਂ ਵਾਸਤੇ ਬਾਹਰੇ ਕੱਢ ਦਿੱਤਾ ਗਿਆ ਜੀ। ਪੰਜ ਪੰਜ ਮਿੰਟਾਂ ਵਾਸਤੇ ਦੋਨੋਂ ਖਿਡਾਰੀਆਂ ਨੂੰ ਬਾਹਰੇ ਕੱਢ ਦਿੱਤਾ ਗਿਆ। ਪਿਆਰ ਦੀ ਜੱਫੀ ਪਿੰਦੇ ਤੇ ਪਿੰਦੂ ਤੇ ਸੀਲੂ ਦੀ, ਤਾੜੀ ਮਾਰ ਦੋ ਕੱਢ ਕੇ। ਬਾਬਾ ਨਾਨਕ ਇਹਨਾਂ ਦੋਨੇ ਬੱਬਰ ਸ਼ੇਰਾਂ ਨੂੰ ਚੜ੍ਹਦੀ ਕਲਾ 'ਚ ਰੱਖਣ। ਓ ਮੇਰੇ ਵੀਰੋ, ਚੜ੍ਹਦੀ ਕਲਾ 'ਚ ਰੱਖਣਾ।
ਹਾਂਜੀ, ਸਨੀ ਗਰੇਵਾਲ।